ਗੁਰ ਸਿੱਖਾਂ।
ਪ੍ਰਭ ਭਏ ਸਹਾਈ। ਸ਼ਲੋਕ। ਜਹ ਸਾਧੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਟਾਈਮ ਹੋ ਗਿਆ ਸਾਢੇ ਅੱਠ, ਚਲਾਂ ਗੁਰੂ ਘਰ। ਆ ਗਏ ਗੁਰੂ ਘਰ। ਆ ਗਏ ਤੇ ਗੁਰੂ ਘਰ ਤੇ ਇਬ ਚਲਾਂ ਘਰਾਂ, ਰੋਟੀ ਪਾਣੀ ਛਕਿਆ ਮਾਂ, ਫਿਰ ਦੁਬਾਰਾ ਚਲਾਂ ਗੁਰੂ ਘਰ। ਆ ਗਏ ਤੇ ਘਰਾਂ ਤੇ ਰੋਟੀ ਪਾਣੀ ਛਕ ਗਾ, ਫਿਰ ਚਲਾਂ ਗੁਰੂ ਘਰ। ਆ ਗਏ ਜੀ ਗੁਰੂ ਘਰ। ਕਮਲ ਵੀਰ ਵੀ ਆ ਗਿਆ ਤਾਂ। ਕਿਆ ਹਾਲ ਆ ਜੀ? ਵਧੀਆ ਜੀ, ਵਧੀਆ ਜੀ, ਵਧੀਆ। ਕਮਲ ਵੀਰ ਵੀ ਆ ਗਿਆ ਤਾਂ। ਇਬ ਧੋਵਾਂ ਚੱਦਰਾਂ ਜਿਹੜੀ ਕੱਲ ਧੋਣੀ ਦੀ, ਕੰਮ ਕਰਕਾ ਧੋਈ ਨਹੀਂ ਗਈ ਉਹ, ਅੱਜ ਧੋਵਾਂ। ਚਲੋ, ਕਮਲ ਵੀਰਾ ਕੱਢ ਰਿਹਾ ਅੰਦਰ ਦੇ ਚੱਦਰਾਂ। ਮੋਟਰ ਵੀ ਚਲਾ ਦੀ ਜੀ। ਲੱਗੇ ਤੇ ਧੋਣ ਦਰੀਆਂ। ਨਾਨੀ ਵੀ ਆ ਗਿਆ ਤਾਂ। ਚਾਚਾ ਵੀ ਆ ਗਿਆ। ਕਿਆ ਹਾਲ ਹੈ?
ਕਾਲੀ ਬਹੁਤ ਵਧੀਆ ਜੀ।
ਠੀਕ ਆ?
ਹਾਂਜੀ।
ਚਲੋ ਵਧੀਆ ਬਾਈ।
ਲੱਗ ਰਹੀ ਸੇਵਾ?
ਜੀ ਜੀ, ਲੱਗ ਰਹੀ ਆ।
Vlog ਚ ਆਵਾਂਗਾ ਮੈਂ ਵੀ।
ਹਾਂ ਜੀ।
ਫਿਰ ਆਪਾਂ ਪੰਜਾਬੀ ਬੋਲੀਏ।
ਚਲਾ ਰਹਾ, ਸਿੱਧਾ ਪੰਜਾਬੀ ਨਹੀਂ ਬੋਲਦੇ ਹਮ।
ਨਹੀਂ ਨਹੀਂ, ਅਸੀਂ ਪੰਜਾਬੀ ਬੋਲਾਂਗੇ ਜੀ ਸ਼ੁੱਧ। ਪੁਆਧੀ ਬੋਲਦੇ ਹਾਂ ਹਮ। ਤੇ ਸੇਵਾ ਚੱਲ ਰਹੀ ਹੈ ਜੀ, ਜਿੱਥੇ ਵੀ ਤੁਸੀਂ ਦੇਖ ਸਕਦੇ ਹੋ।
ਨਾਨੀ ਜਾ ਰਿਹਾ ਜੱਸੀ ਗੱਲ ਘਨੌਰਾ
ਮੇਰੀ ਜਾਨ।
ਕਰਾ ਕੰਮ ਆ। ਠੀਕ ਹੈ ਜੀ, ਠੀਕ ਹੈ ਭਾਈ, ਠੀਕ ਹੈ ਜੱਸੀ।
ਠੀਕ ਹੈ ਜੀ।
ਠੀਕ ਹੈ ਜੀ, ਠੀਕ।
ਦਰੀਆਂ ਤੋਂ ਧੋ ਦਿੱਤੀ, ਦੋ ਰਹਿ ਗਈ ਦਰੀਆਂ, ਲਾਈਟ ਭੱਜ ਗਈ। ਕੰਮੇ ਵੀਰ ਨੂੰ ਵੀ ਥੋੜਾ ਜਿਹਾ ਕੰਮ ਪੈ ਗਿਆ, ਉਹ ਚਲਾ ਗਿਆ। ਦੁਪਹਿਰੇ ਨੂੰ ਦੇਖਾਂ, ਦੁਪਹਿਰੇ ਨੂੰ ਧੋਵਾਂ, ਦੋ ਕੁ ਦਰੀਆਂ ਰਹਿ ਗਈ, ਮਿਲਾਂ ਆਪ ਨੂੰ। ਚਲੋ ਸ਼ਾਮ ਕੇ ਵੱਜ ਗਏ ਸਾਢੇ ਪੰਜ, ਆ ਗਏ ਘਰਾਂ ਤੇ। ਦੁਪਹਿਰਾ ਚੱਦਰਾਂ ਰਹਿ ਦਿੱਤੀ ਦੋ, ਤਿੰਨ ਤੋਂ ਧੋ ਦਿੱਤੀਆਂ, ਦੋ ਰਹਿ ਗਈ ਤੀਆਂ, ਲਾਈਟ ਭੱਜ ਗਈ ਤੀ, ਇਸ ਕਰਕੇ ਧੋਈ ਨਹੀਂ ਗਈਆਂ ਉਹ। ਦੁਪਹਿਰਾ ਵੀ ਨਹੀਂ ਧੋਈ ਗਈਆਂ। ਕੱਲ੍ਹ ਚੁਪਹਿਰਾ ਸਾਹਿਬ ਹੈ, ਕੱਲ੍ਹ ਵੀ ਨਹੀਂ ਧੋਈ ਜਾਣਗੀਆਂ। ਪਰਸੋਂ ਨੂੰ ਦੇਖਾਂਗੇ ਸੋਮਵਾਰ ਨੂੰ। ਚਲੋ ਇਹ ਚਲਾਂ ਗੁਰੂ ਘਰ। ਆ ਗਏ ਤੇ ਗੁਰੂ ਘਰ ਆ ਗਏ ਤੇ ਦਰਬਾਰ ਸਾਹਿਬ ਤੇ ਜੀ। ਮੈਂ ਗਮਲੇ ਚੱਕਣੇ ਆ ਰਸਤੇ ਮਾ ਤੇ ਇੱਧਰ ਜਿੱਥਾ ਪਏ ਉੱਥੇ ਹੀ ਰੱਖਾਂ, ਰਸਤਿਆਂ ਪਏ ਨੇ ਰੱਖਾਂ। ਚਲੋ ਗਮਲੇ ਤੋਂ ਰੱਖ ਦਈਏ। ਨਿਤਨੇਮ ਕਾ ਵੀ ਹੋ ਰਿਹਾ ਟਾਈਮ, ਚਾਰ ਕੁ ਪੰਜ ਮਿੰਟ ਰਹਿ ਗਏ ਨਿਤਨੇਮ ਹੋਣੇ ਮਾ। ਚਲੋ ਚਲਾਂ ਦਰਬਾਰ ਸਾਹਿਬ ਮਾ।
ਨਾਮ ਹਰ ਕੈ ਲਾਗੇ, ਕਹੈ ਨਾਨਕ ਪੈਜ ਹੋਆ, ਇਕ ਕਰਮ ਕਰਮ ਹਰ ਲਾਗੇ।
ਆਪ ਦੇ ਪਾਠ ਬਿਲਾਸ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ।
ਗਿਆ ਦੇਗ ਚਲਾਈ ਤੇਗ ਪਾਹੀ ਦੇਖ ਕੇ ਅਖੰਡ ਕੀਤਾ ਬਿਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ ਵਾਹਿਗੁਰੂ। ਦਰਸ਼ਨ ਦੇਖ ਬਿਨਾ ਗੁਰ ਤੇਰਾ ਆਪਣੇ ਚੇਲੇ। ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀਓ। ਰਖਿਆ ਦੇ ਸ਼ਬਦ। ਸੋਰਠ ਮਹੱਲਾ ਪੰਜਵਾਂ। ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। RAM ਨਾਮ ਨ ਲਾਗਾ, ਜਮਲ ਜਾਏ ਘਰ ਭਾਗਾ। ਪ੍ਰਭ ਭਏ ਸਹਾਈ। ਸ਼ਲੋਕ।
ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੂੰ ਨਾ ਤੂੰ ਨਹਿ ਛੂਟਹਿ, ਨਿਕਟ ਨਾ ਜਾਈ ਕੋ ਦੂਤ। ਸ਼ਲੋਕ ਮਹੱਲਾ ਪੰਜਵਾਂ। ਤਿਤ ਕਾ ਗਾਵਹੁ ਸੋਹਿਲਾ, ਤੁਧ ਰਹੋ ਸਿਰਜਣਹਾਰੋ। ਤੁਮ ਗਾਵਹੁ ਮੇਰੇ ਨਿਰਭਉ ਸੇਵਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤਿਸ ਦਾਤੇ ਕਵਣ ਸੋ ਮਾਰ। ਸੰਬਤ ਸਾਹਾ ਲਖੀਆ, ਮਿਲ ਕਰ ਪਾਵੋ ਤੇਲ। ਜਿਹੋ ਸੱਜਣ ਸੀਸੜੀਆ। ਸਹਿਸ ਪਦ ਪੀਪਲਨ ਅਨੇਕ ਪਦ ਗੰਧ ਬਿਨ, ਸਹਿਸ ਤਵ ਗੰਧ ਇਵ ਚਲਤ ਮੋਹਿ। ਸਭ।
ਸਿੱਖੀ ਪਾਲਿਆ ਗੁਰ ਸਿੱਖਾਂ ਕੀ ਘਾਲ
ਥਾਇ ਪਾਈ।
ਜਿਨ।
ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ। ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ ਵਾਹਿਗੁਰੂ।
ਨਿਤਨੇਮ ਕੇ ਹੋ ਗਈ ਤੀ ਅਰਦਾਸ, ਚੰਦੋਆ ਵੀ ਚੇਂਜ ਕਰਦੇ ਮਹਾਰਾਜ ਕੇ ਵਸਤਰ ਵੀ ਚੇਂਜ ਕਰਦੀ ਤੇ ਲਾਲ ਚਾਦਰਾਂ ਵਿਛਾ ਦੀਆਂ। ਅੱਜ ਵਾਸਤਾ ਇੰਨਾ ਹੀ, ਮਿਲਾਂ ਕੱਲ ਕੇ vlog ਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।